ਦੱਸਦੇ ਕਿ ਐਮਐਸਪੀ ਅਤੇ ਹੋਰ ਕਈ ਅਨੇਕਾਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰ ਰਹੇ ਕਿਸਾਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਡੇਰੇ ਲਗਾਏ ਹੋਏ ਨੇ, ਜਿੱਥੇ ਕਿ ਕਿਸਾਨ ਇੱਕੀ ਤਾਰੀਖ ਨੂੰ ਦਿੱਲੀ ਕੂਚ ਕਰਨ ਦੀਆਂ ਫੇਰ ਤੋਂ ਤਿਆਰੀਆਂ ਕਰ ਰਹੇ ਨੇ। ਤੇ ਉੱਥੇ ਬਾਰਡਰ ਦੇ ਉੱਤੇ ਹੁਣ ਗੰਨੇ ਦਾ ਰਸ ਅਤੇ ਲੱਸੀ ਦੇ ਨਾਲ ਹੀ ਜਲ ਜੀਰੇ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਇਹਨਾਂ ਲੰਗਰਾਂ ਦੀ ਸੇਵਾ ਕਰ ਰਹੇ ਨੌਜਵਾਨ ਆਗੂਆਂ ਨੇ ਕਿਹਾ ਹੈ ਕਿ ਲੱਸੀ ਅਤੇ ਗੰਨੇ ਦਾ ਰਸ ਸਿਹਤ ਨੂੰ ਤੰਦਰੁਸਤ ਰੱਖਦਾ ਹੈ ਅਤੇ ਤੰਦਰੁਸਤੀ ਦੇ ਨਾਲ ਹੀ ਇਹੋ ਜਿਹੀਆਂ ਜੰਗਾਂ ਨੇ ਜਿਹੜੀਆਂ ਕਿ ਜਿੱਤੀਆਂ ਜਾਂਦੀਆਂ ਨੇ। ਇਸ ਮੌਕੇ ਤੇ ਐਨਬੀ ਨਿਊਜ਼ ਦੀ ਟੀਮ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਲਗਾਏ ਗਏ ਲੰਗਰਾਂ ਦੀ ਸਪੈਸ਼ਲ ਕਵਰੇਜ ਕੀਤੀ ਗਈ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਸੋ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ ਤੇਰਾਂ ਤਾਰੀਖ ਨੂੰ ਕਿਸਾਨ ਨੇ ਜਿਹੜੇ ਦਿੱਲੀ ਵੱਲ ਚਾਲੇ ਪਾਉਣ ਦੇ ਲਈ ਵਧੇ ਸੀ, ਪਰੰਤੂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਵੱਲੋਂ ਅਰਧ ਸੈਨਿਕ ਬਲ ਲਗਾਏ ਗਏ। ਉਸ ਦਾ ਪ੍ਰਯੋਗ ਕਰਦਿਆਂ ਕਿਸਾਨਾਂ ਨੂੰ ਰੋਕਿਆ ਗਿਆ, ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਉਸ ਤੋਂ ਬਾਅਦ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਤੇ ਇੱਕ ਹੋਰ ਮੀਟਿੰਗ ਹੈ ਜਿਹੜੀ ਚੌਥੇ ਗੇੜ ਦੀ ਬੀਤੀ ਸ਼ਾਮ ਕੇਂਦਰੀ ਮੰਤਰੀ ਅਤੇ ਕਿਸਾਨਾਂ ਦੇ ਵਿਚਕਾਰ ਹੋਈ ਹੈ। ਤਿੰਨ ਫਸਲਾਂ ਦੇ ਉੱਤੇ ਐਮਐਸਪੀ ਹੈ ਜਿਹੜੀ ਦੇਣ ਦੇ ਉੱਤੇ ਸਹਿਮਤੀ ਦਾ ਪ੍ਰਸਤਾਵ ਰੱਖਿਆ ਗਿਆ, ਪਰੰਤੂ ਕਿਸਾਨ ਨੇ ਜਿਹੜੇ ਹੁਣ ਉਹ ਦੋ ਦਿਨ ਵਿਚਾਰ ਕਰਨਗੇ, ਸਾਰੇ ਹੀ ਫਾਰਮਾਂ ਦੇ ਨਾਲ ਗੱਲਬਾਤ ਹੋਊਗੀ, ਉਸ ਤੋਂ ਬਾਅਦ ਫੈਸਲਾ ਲਿਆ ਜਾਊਗਾ। ਪਰੰਤੂ ਇੱਕੀ ਤਰੀਕ ਨੂੰ ਦਿੱਲੀ ਚਾਲੇ ਪਾਉਣ ਦੀ ਗੱਲ ਹੈ ਜਿਹੜੀ ਸਰਵਨ ਸਿੰਘ ਪੰਧੇਰ ਹੋਣਾ ਨੇ ਬੀਤੇ ਦਿਨੀ ਕਰ ਦਿੱਤੀ ਸੀ। ਸੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਨੇ ਜਿਹੜੇ ਹੁਣ ਵੀ ਡਟੇ ਹੋਏ ਨੇ, ਜਿੱਥੇ ਵੱਖ-ਵੱਖ ਪ੍ਰਕਾਰ ਦੇ ਲੰਗਰ ਨੇ ਜਿਹੜੇ ਲਗਾਏ ਗਏ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ A N B news channel ਦੇ ਉੱਤੇ, ਕਿਸਾਨ ਆਗੂ ਨੇ ਜਿਹੜੇ ਸੇਵਾ ਕਰਦੇ ਨਜ਼ਰ ਆ ਰਹੇ ਨੇ ਤੇ ਬਾਰਡਰਾਂ ਦੇ ਉੱਤੇ ਹੁਣ ਗੰਨੇ ਦੇ ਰਸ ਦਾ ਸਵਾਦ ਚੱਖਿਆ ਜਾ ਰਿਹਾ ਤੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਗੰਨੇ ਦਾ ਰਸ ਚੱਖ ਰਹੇ ਨੇ। ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ A N B news channel ਤੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਗੰਨੇ ਦਾ ਰਸ ਹੈ ਜਿਹੜਾ ਪਿਲਾਇਆ ਜਾ ਰਿਹਾ ਤੇ ਵੱਡੀ ਗਿਣਤੀ 'ਚ ਕਿਸਾਨ ਆਗੂ ਨੇ ਜਿਹੜੇ ਗੰਨੇ ਦੇ ਰਸ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਜਿਹੜੀਆਂ A N B news channel ਤੇ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਦਿੱਲੀ ਅੰਦੋਲਨ ਦੇ ਦੌਰਾਨ ਵੀ ਅਜਿਹੀਆਂ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਸਨ, ਜਿੱਥੇ ਕਿਸਾਨਾਂ ਨੇ ਡੇਰੇ ਲਗਾ ਲਏ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਜਿਹੜੇ ਲਗਾਏ ਗਏ, ਜਿੱਥੇ ਕਿ ਤੇਰਾਂ ਮਹੀਨੇ ਅੰਦੋਲਨ ਚੱਲਿਆ ਤੇ ਹਰ ਤਰ੍ਹਾਂ ਦਾ ਲੰਗਰਾਂ ਦਾ ਪ੍ਰਬੰਧ ਕਿਸਾਨਾਂ ਵੱਲੋਂ ਕੀਤਾ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਕਿਸਾਨ ਨੇ ਜਿਹੜੇ ਕਿਸੇ ਤੋਂ ਘੱਟ ਨਹੀਂ, ਕਿਉਂਕਿ ਲੰਗਰ ਨੇ ਜਿਹੜੇ ਪੰਜਾਬ ਦੇ ਵਿੱਚ ਅਨੇਕਾਂ ਲਗਾਏ ਜਾਂਦੇ ਨੇ ਤੇ ਉਸੇ ਦੇ ਦਰਮਿਆਨ ਹੁਣ ਸ਼ੰਭੂ ਬਾਰਡਰ ਦੇ ਉੱਤੇ ਵੀ ਗੰਨੇ ਦੇ ਮਿੱਠੇ ਰਸ ਦਾ ਸਵਾਦ ਆ ਜਿਹੜਾ ਉਹ ਚੱਖਦੇ ਲੋਕ ਨਜ਼ਰ ਆ ਰਹੇ ਨੇ। ਸੋ ਆਗੂ ਸਾਡੇ ਨਾਲ ਉਰੇ ਮੌਜੂਦ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਕਿੰਨੇ ਦਿਨ ਹੋ ਗਏ ਅੱਜ ਸ਼ੰਭੂ ਬਾਰਡਰ ਦੇ ਉੱਤੇ?
ਅਸੀਂ ਆ ਤਾਂ ਕਈ ਸੌਦੇ ਆ ਰਹੇ ਜੀ, ਰਸ ਲੈ ਕੇ ਅੱਜ ਆਏ ਸੀ ਆਏ ਜੀ। ਇਹ ਗੰਨੇ ਦਾ ਜੀ।
ਕਾਹਦਾ ਲੰਗਰ ਲਾ ਰੱਖਿਆ ਉਰੇ?
ਇਹ ਗੰਨੇ ਰਸ ਹੈ ਜੀ। ਹਾਂ ਜੀ।
ਤੇ ਆਈਡੀਆ ਕਿੱਥੋਂ ਆਇਆ ਸੀ ਵੀ ਗੰਨੇ ਦਾ ਰਸ ਦਾ ਲੰਗਰ ਲਾਇਆ ਜਾਵੇ?
ਬਸ ਮਾਂ ਚਲੋ ਲਾ ਦੇਣੇ, ਪਹਿਲਾਂ ਆਨੇ ਸੀ ਅੱਜ ਮੇਲੇ ਜਾ ਕੇ ਮੇਲੇ ਤੇ ਜੀ।
ਜੇ ਮਾਂ ਚਲੋ ਲਾ ਦੇ, ਚਾਹ ਕੋਈ ਪੀਂਦਾ ਨਹੀਂ ਹੈ ਜੀ, ਚਾਹ ਖਰਾਬ ਕਰਦੀ ਹੈ, ਇਹ ਚੀਜ਼ ਵਧੀਆ ਸਭ ਨਾਲੋਂ, ਇਹ ਲਾ ਦਿੰਦੇ ਜੀ।
ਮਤਲਬ ਪੂਰੀ ਫੁਰਤੀ ਵਾਲਾ ਰਸ ਪਿਲਾ ਕੇ ਮਤਲਬ ਜੰਗ ਦੇ ਵਿੱਚ ਫੌਜਾਂ ਭੇਜ।
ਬੱਲੇ ਬੱਲੇ ਕਰਾਣੀ ਹੈ ਜੀ, ਇਹ ਤੋੜਨਾ ਹੀ ਬਾਰਡਰ ਆਪਾਂ ਨੇ।
ਨਹੀਂ, ਗੰਨੇ ਦੇ ਰਸ ਦਾ ਕੀ ਯੋਗਦਾਨ ਰਹੂਗਾ ਜਦੋਂ ਜੰਗ ਲੱਗੀ?
ਦੇਖੋ ਕਿਰਪਾ ਜੋ ਰਹੂਗਾ, ਤਾਕਤ ਹੋਊ ਬੰਦੇ ਜੀ, ਜੋਸ਼ ਆਊਗਾ ਜੀ।
ਮਤਲਬ ਆਪਣੇ ਨੌਜਵਾਨਾਂ ਨੂੰ ਉਹ ਚੀਜ਼ਾਂ ਪਿਲਾਉਂਗੇ ਜਿਨ੍ਹਾਂ ਨਾਲ ਉਹਨਾਂ ਜੋਸ਼ ਆਵੇ ਤਾਂ?
ਹਾਂ ਜੀ, ਜੋਸ਼ ਵਧੀਆ ਨਾਲ ਜੀ, ਤਾਕਤ ਬੰਦਾ ਹੋਵੇ ਜੀ ਪੂਰਾ ਜੀ।
ਤੇ ਕਿੰਨਾ ਕੁ ਗੰਨਾ ਲੱਗ ਚੁੱਕਿਆ ਹੁਣ ਤੱਕ?
ਇਹ ਪੰਜਾਹ ਕੁਇੰਟਲ ਲੱਗ ਗਿਆ ਜੀ।
ਤੇ ਪਲੈਨਿੰਗ ਕੀ ਹੈ, ਕਿੰਨਾ ਕੁ ਗੰਨਾ ਹੋਰ ਮੰਗਾ?
ਆਈ ਜਾਊਗਾ ਜੀ, ਆ ਲਾਈ ਜਾਵਾਂਗੇ।
ਮਤਲਬ ਖੁੱਲੇ ਭੰਡਾਰ ਬਾਰਡਰ ਦੇ ਉੱਤੇ?
ਖੁੱਲੇ ਖੁੱਲੇ, ਜਿੰਨਾ ਆਈ ਜਾ ਲਾਈ ਜਾਵਾਂਗੇ ਜੀ। ਹਾਂ ਜੀ।
ਸੋ ਕਿਸਾਨ ਆਗੂਆਂ ਦਾ ਕਹਿਣਾ ਕਿ ਖੁੱਲੇ ਭੰਡਾਰ ਨੇ ਤੇ ਗੰਨਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਕੋਲ ਪਿਆ ਤੇ ਗੰਨੇ ਦਾ ਰਸ ਨੌਜਵਾਨਾਂ ਨੂੰ ਪਿਲਾਇਆ ਜਾ ਰਿਹਾ, ਕਿਉਂਕਿ ਫੁਰਤੀ ਆਉਂਦੀ ਹੈ, ਨੌਜਵਾਨਾਂ ਦੇ ਸਰੀਰ ਤੰਦਰੁਸਤ ਰਹਿੰਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਜਲ ਜੀਰਾ, ਜਲ ਜੀਰੇ ਦਾ ਲੰਗਰ ਵੀ ਕਿਸਾਨਾਂ ਵੱਲੋਂ ਲਾਇਆ ਗਿਆ। ਟਰਾਲੀਆਂ ਦੇ ਵਿੱਚ ਜਲ ਜੀਰੇ ਦੀਆਂ ਬੋਤਲਾਂ ਨੇ ਜਿਹੜੀਆਂ ਛੋਟੀਆਂ ਵੰਡੀਆਂ ਜਾ ਰਹੀਆਂ ਨੇ। ਸੋ ਜਲ ਜੀਰੇ ਦੀ ਸੇਵਾ ਜਿਹੜੀ ਕਿਸਾਨ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ ਅਸੀਂ, ਟਰੈਕਟਰ ਦੇ ਵਿੱਚ ਵੀਰ ਨੇ ਜਿਹੜੇ ਕਿਸਾਨ ਵੀਰ ਬੈਠੇ ਨੇ ਤੇ ਜਲ ਜੀਰੇ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਵੀਰ ਨਾਲ ਗੱਲ ਕਰਾਂਗੇ, ਇੱਕ ਵੀਰ ਜਲ ਜੀਰੇ ਦੀ ਸੇਵਾ ਕਰ ਰਿਹਾ। ਵੀਰ, ਕੀ ਪਲੈਨਿੰਗ ਹੈ? ਇਹ ਗੰਨੇ ਦਾ ਜੂਸ ਵੀ ਤੇ ਜਲ ਜੀਰਾ ਵੀ, ਕੀ ਨੌਜਵਾਨਾਂ ਦੇ ਵਿੱਚ ਤਾਕਤ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹ ਮੁਲਾ ਇਹਨਾਂ ਦਾ ਸਾਹਮਣਾ ਕਰ ਸਕਣ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੋਸ਼ ਜੋਸ਼ ਨਾਲ ਨੌਜਵਾਨਾਂ 'ਚ ਜੋਸ਼ ਤੇ ਬਜ਼ੁਰਗਾਂ 'ਚ ਹੋਸ਼, ਦੋਨਾਂ ਦਾ ਸਮੇਲ ਹੋਊਗਾ ਨਾ, ਫਿਰ ਅਸੀਂ ਇਹ ਵੀ ਮਤਲਬ ਕਿ ਜਿਹੜਾ ਧਰਨਾ ਇਹ ਵੀ ਪਾਰ ਪਾਵਾਂਗੇ ਜੀ। ਹਾਂ।
ਤੇ ਕਿਹੜੀ ਯੂਨੀਅਨ ਆਪਣੀ?
ਨਹੀਂ ਨਹੀਂ ਸਰ, ਅਸੀਂ ਯੂਨੀਅਨ ਤੋਂ ਕਿਸੇ ਤੋਂ ਨਹੀਂ ਹੈਗੇ, ਅਸੀਂ ਤਾਂ ਆਪਣਾ ਨਿਸਵਾਰਥ ਸੇਵਾ ਕਰ ਰਹੇ ਹਾਂ ਜੀ।
ਸੇਵਾ ਕਰ ਰਹੇ ਹੋ। ਬਾਈ ਜੀ, ਇਹ ਇਹਦੇ ਇਹ ਪੀਊਗਾ ਜੇ ਕੋਈ ਉਰੇ ਕਿਸਾਨ ਜਿਹੜੇ ਵੀ ਉਰੇ ਡਟੇ ਹੋਏ ਨੇ, ਉਹਨਾਂ ਦੇ ਵਿੱਚ ਕੀ ਇਹ ਕਾਹਦਾ ਕੰਮ ਕਰੂਗਾ ਜੀ?
ਇਹ ਪਾਵਰ ਦਾ ਕੰਮ ਕਰੂਗਾ ਜੀ ਪੂਰਾ। ਔਰ ਜਿਹੜਾ ਇਹ ਬਾਰਡਰ ਰੋਕੇ ਹੋਏ ਨੇ, ਖੱਟਰ ਕਹਿੰਦਾ ਹੈ ਕਿ ਪੰਜਾਬ ਤੋਂ ਮਤਲਬ ਕਿ ਇੰਡੀਆ ਤੋਂ ਅਲੱਗ ਹੈ, ਇਹਨੂੰ ਦੱਸਾਂਗੇ ਬਾਰਡਰ ਭੰਨ ਕੇ ਅਸੀਂ ਬਾਹਰ ਜਾਵਾਂਗੇ ਦਿੱਲੀ ਤੇ ਕਾਨੂੰਨ ਜੋ ਅਸੀਂ ਚੰਨ ਐਮਐਸਪੀ ਲੈ ਕੇ ਆਵਾਂਗੇ ਮੋਦੀ ਸਰਕਾਰ ਤੋਂ।
ਨਹੀਂ, ਮਤਲਬ ਸਰੀਰਕ ਤੌਰ ਤੇ ਵੀ ਨੌਜਵਾਨਾਂ ਨੂੰ ਤੁਸੀਂ ਤੰਦਰੁਸਤ ਰੱਖਣਾ ਹੈ, ਇਸ ਕਰਕੇ ਗੰਨੇ ਦਾ ਜੂਸ ਜਾਂ ਜਲਜੀਰਾ?
ਬਿਲਕੁਲ ਜੀ ਬਿਲਕੁਲ, ਇਹ ਤੰਦਰੁਸਤ ਰਹਿਣੇ ਤਾਂ ਹੀ ਅਸੀਂ ਮੋਰਚਾ ਫਤਿਹ ਕਰੇ ਫਤਿਹ ਕਰਾਂਗੇ ਜੀ।
ਤੇ ਹੁਣ ਤੱਕ ਕਿੰਨਾ ਕਿ ਇਹ ਟਰਾਲੀਆਂ ਨੇ ਜਿਹੜੀਆਂ ਜਲਜੀਰੇ ਦੀਆਂ ਲੱਗ ਚੁੱਕੀਆਂ?
ਸਰ, ਇਹਦੀ ਕੋਈ ਗਿਣਤੀ ਨਹੀਂ ਹੈਗੀ। ਹਾਂਜੀ ਹਾਂਜੀ ਹਾਂਜੀ, ਡੇਲੀ ਆਂਦੀ ਹੈ ਮਤਲਬ ਕਿ ਤਿੰਨ ਸੌ ਚਾਰ ਸੌ ਪੇਟੀ। ਹਾਂਜੀ ਹਾਂ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ, ਸ਼ਹਿਰ ਕੋਈ ਨਾਮ?
ਸਾਡਾ ਪਿੰਡ ਧਰਮਗੜ੍ਹ ਹੈ ਜੀ, ਮੇਰਾ ਨਾਮ ਪਰਵਿੰਦਰ ਸਿੰਘ ਹੈ, ਜ਼ਿਲ੍ਹਾ ਪਟਿਆਲਾ ਸਾਡਾ, ਤਹਿਸੀਲ ਰਾਜਪੁਰਾ।
ਸੋ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਨੌਜਵਾਨ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਲ ਜੀਰੇ ਦੀਆਂ ਬੋਤਲਾਂ ਨੇ, ਛੋਟੀਆਂ ਬੋਤਲਾਂ ਨੇ ਤੇ ਕਿਸਾਨ ਆਗੂਆਂ ਦੇ ਵਿੱਚ ਇਹ ਵੰਡੀਆਂ ਜਾ ਰਹੀਆਂ ਨੇ ਤੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਵੀਰਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਨੌਜਵਾਨ ਸਰੀਰਕ ਤੌਰ ਦੇ ਉੱਤੇ ਫਿੱਟ ਰਹਿਣਗੇ, ਤੰਦਰੁਸਤ ਰਹਿਣਗੇ, ਤਾਂ ਹੀ ਇਹ ਮੋਰਚੇ ਨੇ ਜਿਹੜੇ ਫਤਿਹ ਕੀਤੇ ਜਾ ਸਕਦੇ ਨੇ ਤੇ ਮੋਰਚਾ ਫਤਿਹ ਕਰਨ ਦੇ ਲਈ ਗੰਨੇ ਦਾ ਰਸ ਤੇ ਆਹ ਜਲ ਜੀਰਾ ਜਿਹੜੀ ਅਹਿਮ ਭੂਮਿਕਾ ਨਿਭਾਉਂਦਾ। ਸੋ ਤਸਵੀਰਾਂ ਨੇ ਜਿਹੜੀਆਂ ਇਹੋ ਜਿਹੀਆਂ ਤੁਹਾਨੂੰ ਲਗਾਤਾਰ A N B news channel ਤੇ ਦਿਖਾਉਂਦੇ ਰਹਾਂਗੇ। ਸੋ ਤਸਵੀਰਾਂ ਨੇ ਜਿਹੜੀਆਂ ਸ਼ੰਭੂ ਬਾਰਡਰ ਦੀਆਂ ਨੇ, ਦੇਖ ਸਕਦੇ ਹੋ ਤੁਸੀਂ, ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਨੌਜਵਾਨ ਨੇ ਜਿਹੜੇ ਲੱਸੀ ਪਿਲਾ ਰਹੇ ਨੇ, ਲੱਸੀ ਦੀ ਸੇਵਾ ਜਿਹੜੀ ਨੌਜਵਾਨਾਂ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਕੀਤੀ ਜਾ ਰਹੀ ਹੈ, ਕਿਉਂਕਿ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ ਹੈ, ਦਿੱਲੀ ਕੂਚ ਕਰਨ ਦੀਆਂ ਤਿਆਰੀਆਂ ਨੇ ਜਿਹੜੀਆਂ ਤੇਰਾਂ ਤਰੀਕ ਤੋਂ ਕੀਤੀਆਂ ਜਾ ਰਹੀਆਂ ਸਨ, ਪਰੰਤੂ ਹਰਿਆਣਾ ਪੁਲਿਸ ਵੱਲੋਂ ਰੋਕਿਆ ਗਿਆ ਤੇ ਹੁਣ ਨੌਜਵਾਨਾਂ ਨੂੰ ਦੁਬਾਰਾ ਤੰਦਰੁਸਤ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ, ਜਿਵੇਂ ਗੰਨੇ ਦਾ ਰਸ ਹੋ ਗਿਆ, ਲੱਸੀ ਪਿਲਾਈ ਜਾ ਰਹੀ ਹੈ, ਜਲਜੀਰਾ ਪਿਲਾਇਆ ਜਾ ਰਿਹਾ, ਤਾਂ ਜੋ ਜਿਹੜੇ ਨੌਜਵਾਨ ਨੇ, ਕਿਸਾਨ ਵੀਰ ਨੇ, ਉਹਨਾਂ ਦੇ ਵਿੱਚ ਫੁਰਤੀ ਰਹੇ, ਸਰੀਰ ਉਹਨਾਂ ਦਾ ਤੰਦਰੁਸਤ ਰਹੇ ਤੇ ਤਾਂ ਜੋ ਇਹ ਜੰਗਾਂ ਨੇ ਜਿਹੜੀਆਂ ਜਿੱਤੀਆਂ ਜਾ ਸਕਣ। ਨੌਜਵਾਨ ਵੀਰ ਸਾਡੇ ਨਾਲ ਮੌਜੂਦ ਨੇ। ਕਿੱਥੋਂ ਆਏ ਹੋ ਵੀਰ ਜੀ?
ਸਾਡਾ ਪਿੰਡ ਕੋਲੇ ਮਾਜਰਾ ਜੀ, ਉਹ ਸਾਹਮਣੇ ਦਿਖਾਓ ਜੀ, ਇੱਧਰ ਬੈਨਰ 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 ਦਿਖਾ ਦਿਓ ਜੀ ਸਾਡਾ।
ਠੀਕ ਹੈ, ਤੁਸੀਂ ਇੱਧਰ ਗੱਲ ਕਰੋ ਜੀ।
ਹਾਂਜੀ,
ਕੀ ਕਹਿਣਾ ਚਾਹੋਗੇ, ਜਿਵੇਂ ਲੰਗਰ ਵੱਖ-ਵੱਖ ਤਰ੍ਹਾਂ ਦੇ ਲੱਗੇ ਨੇ ਪਰ ਅਨੋਖੇ ਲੰਗਰ ਨੇ, ਜਿਵੇਂ ਜਲਜੀਰਾ, ਲੱਸੀ, ਗੰਨੇ ਦਾ ਜੂਸ, ਇਹ ਕੀ ਕੰਮ ਕਰਦਾ ਸਰੀਰ ਲਈ, ਕਿੰਨਾ ਕੁ ਲਾਭਦਾਇਕ?
ਲੱਸੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਣੀ ਰੂਹ ਦੀ ਖੁਰਾਕ ਹੈ ਇਹ ਤਾਂ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਜਲ ਜੀਰਾ ਵੀ ਤੁਹਾਨੂੰ ਪਤਾ ਹੀ ਹੈ, ਇਹ ਨਾ ਇੱਕ ਜੋਸ਼ ਆ ਜਾਂਦਾ ਜੀ, ਨੌਜਵਾਨੀ 'ਚ ਜੋਸ਼ ਆ ਜਾਂਦਾ, ਬਜ਼ੁਰਗਾਂ ਨੂੰ ਐਂਦਾ ਸਾਡੇ ਨੌਜਵਾਨ ਡਟ ਕੇ ਸਾਡੇ ਨਾਲ ਖੜੇ ਨੇ।
ਮਤਲਬ ਨੌਜਵਾਨਾਂ ਤੇ ਬਾਕੀ ਜਿਹੜੇ ਆਪਣੇ ਹੋਰ ਬਜ਼ੁਰਗ ਆ, ਉਹਨਾਂ 'ਚ ਜੋਸ਼ ਭਰਨ ਦੇ ਲਈ ਲੱਸੀ ਜਾਂ ਗੰਨੇ ਦਾ।
ਜਿਹੜੀ ਜਵਾਨੀ ਉਹ ਨਾਲ ਖੜੀ ਹੈ ਜੀ।
ਇਹ ਤਾਂ ਇੱਕ ਐਨਰਜੀ ਡਰਿੰਕ ਹੈ ਜੀ, ਇਹ ਤਾਂ ਇੱਕ ਪੁਰਾਣਾ ਐਨਰਜੀ ਡਰਿੰਕ ਹੈ।
ਹਾਂਜੀ,
ਲੱਸੀ ਪੀ ਕੇ ਸ਼ੁਰੂ ਤੋਂ ਹੀ ਸ- ਆਪਣੇ ਸਿਆਣੇ ਬਜ਼ੁਰਗ ਲੱਸੀ ਪੀਂਦੇ ਰਹੇ ਆ, ਉਹ 'ਚ ਜਾਨ ਆਉਂਦੀ ਹੈ ਜੀ।
ਨੁਕਸਾਨ ਕੋਈ ਨਹੀਂ।
ਹਾਂ, ਨ- ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਇਸ ਕਰਕੇ ਅਸੀਂ ਸੋਚਿਆ ਵੀ ਲੱਸੀ ਦਾ ਲੰਗਰ ਲਾਇਆ ਜਾਵੇ, ਇੱਕ ਤਾਂ ਹਾਜ਼ਮੇ ਵਾਸਤੇ ਠੀਕ ਹੈ, ਇੱਕ ਸਿਹਤ ਵਾਸਤੇ ਵਧੀਆ। ਇਹ ਹੈ, ਇਹਨਾਂ 'ਚ ਕੈਮੀਕਲ ਹੈ, ਇਹ 'ਚ ਕੋਈ ਕੈਮੀਕਲ ਨਹੀਂ। ਉਹ 'ਚ ਜੀਰਾ, ਕਾਲਾ ਨੂਣ ਪਾਇਆ ਵਾ, ਆਪਣੇ ਘਰ ਦੀ ਲੱਸੀ ਹੈ।
ਚਲੋ ਹੈ ਤਾਂ ਲਿਕੁਇਡ ਹੈ, ਮਤਲਬ ਕੰਮ ਤਾਂ ਫਿਰ ਵੀ ਨਿੰਬੂ ਪਾਣੀ ਹੋ ਹੀ ਗਿਆ। ਮਤਲਬ ਇੱਕ ਐਮਰਜੈਂਸੀ ਇਹੋ ਜਿਹੀਆਂ ਚੀਜ਼ਾਂ ਮਿਲ ਜਾਣ ਤਾਂ ਉਸ ਤੋਂ ਵਧੀਆ ਕੋਈ ਕਹਿੰਦੇ ਗੱਲ ਨਹੀਂ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਫਾਇਦਾ ਕਰੂ ਲੱਸੀ, ਜਿਹੜਾ ਹੁਣ ਅੱਗੇ ਬਾਰਡਰ ਹੈ ਉਹ ਟੱਪਣਾ ਹੈ?
ਅਸ- ਲੱਸੀ ਦਾ ਫਿਰ ਆਪਣਾ ਜੋਸ਼ ਦਿਖਾਊਗੀ ਜੀ ਪੂਰਾ। ਹਾਂ ਜੀ।
ਮਤਲਬ ਇੱਕੀ ਤਰੀਕ ਨੂੰ ਕੂਚ ਕਰੋਗੇ?
ਹਾਂ ਜੀ ਹਾਂ, ਜਿਵੇਂ ਜਥੇਬੰਦੀਆਂ ਦਾ ਉਹ ਹੋਊਗਾ ਜੀ, ਉਹਦੇ ਨਾਲ ਨਾਲ ਫਿਰ ਆਪਾਂ ਲੱਗਦੀ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ, ਤਰ੍ਹਾਂ ਤਰ੍ਹਾਂ ਦੇ ਲੰਗਰ ਨੇ ਜਿਹੜੇ ਲੱਗੇ ਹੋਏ ਨੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਤੇ ਸਾਡੇ ਨਾਲ ਵੀਰ ਨੇ ਕੁਝ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ ਜੀ, ਕਿੱਥੋਂ ਆਏ ਹੋ, ਕਿਹੜੀ ਯੂਨੀਅਨ ਹੈ ਤੁਹਾਡੀ?
ਅਸੀਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਜ਼ੋਨ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ।
ਉਰੇ ਡਟੇ ਹੋਏ ਆ ਤੁਸੀਂ, ਮੋਰਚਾ ਲੱਗਿਆ ਹੋਇਆ ਹੈ, ਉਰੇ ਲੱਸੀ, ਜਲਜੀਰਾ ਜਾਂ ਗੰਨੇ ਦਾ ਰਸ ਨੌਜਵਾਨਾਂ ਨੂੰ ਪਿਲਾਇਆ ਜਾ ਰਿਹਾ, ਇਹ ਕੀ ਕੰਮ ਕੀ ਕਰੂਗਾ, ਇਹ ਸਿਹਤ ਵਾਸਤੇ ਕਿੰਨਾ ਕੁ ਵਧੀਆ?
ਵੇਖੋ ਜੀ, ਪਹਿਲਾਂ ਦਿੱਲੀ ਤੋਂ ਜਿੱਤ ਕੇ ਆਏ ਆ, ਹੁਣ ਇੱਥੇ ਵੀ ਜਿੱਤ ਕੇ ਜਾਵਾਂਗੇ। ਜੋਸ਼ ਤੁਹਾਨੂੰ ਪਤਾ ਵੀ ਪੰਜਾਬੀ ਦੀ ਖੁਰਾਕ ਹੀ ਦੁੱਧ, ਲੱਸੀ, ਘਿਓ ਹੈ ਜੀ। ਇਹ ਖਾ ਰਹੇ, ਐਨਰਜੀ ਮਿਲ ਰਹੀ ਪੂਰੀ।
ਤੇ ਫਿਰ ਉਹ ਜਿਹੜੇ ਬੈਰੀਗੇਟ ਆ, ਜਿਵੇਂ ਤੇਰਾਂ ਤਰੀਕ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ 'ਚ ਦੇਰੀ ਕਿਉਂ ਹੋ ਗਈ? ਪਹਿਲਾਂ ਦੋ ਘੰਟਿਆਂ 'ਚ ਆਪਾਂ ਬੈਰੀਗੇਟ ਇਹ ਪਿਛਲੀ ਵਾਰੀ ਤੋੜ ਦਿੱਤਾ ਸੀ, ਐਤਕੀ ਸੱਤ ਦਿਨ ਕਿਉਂ ਲੱਗੇ?
ਉਹ ਤਾਂ ਸਾਡੇ ਕਿਸਾਨ ਜੇ ਆਗੂ ਹੈ ਜੀ, ਉਹਨਾਂ ਦੀ ਆਰਡਰ ਢਿੱਲਾ ਕਰ ਰਹੇ ਆ। ਜਦੋਂ ਸਾਨੂੰ ਆਰਡਰ ਕਰਨਗੇ ਤੋੜਾਂਗੇ ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ। ਸੋ ਕਿਸਾਨ ਆਗੂ ਨੇ ਜਿਹੜੇ ਡਟੇ ਹੋਏ ਨੇ, ਬਾਰਡਰਾਂ ਦੇ ਉੱਤੇ ਧਰਨਾ ਲੱਗਿਆ ਹੋਇਆ ਹੈ, ਲੱਸੀ, ਜਲਜੀਰਾ ਤੇ ਗੰਨੇ ਦਾ ਰਸ ਪਿਲਾਇਆ ਜਾ ਰਿਹਾ ਹੈ ਤੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਤੇ ਨੌਜਵਾਨਾਂ ਦੇ ਵਿੱਚ ਤਾਕਤ ਲਿਆਉਣ ਵਾਸਤੇ ਇੱਕ ਪੁਰਾਣੀ ਖੁਰਾਕ ਲੱਸੀ ਜਾਂ ਗੰਨੇ ਦਾ ਰਸ ਬਹੁਤ ਅਹਿਮੀਅਤ ਰੱਖਦਾ ਹੈ ਤੇ ਇਹੀ ਗੰਨੇ ਦਾ ਰਸ ਤੇ ਲੱਸੀ ਪੀ ਕੇ ਨੌਜਵਾਨ ਬਾਰਡਰਾਂ ਦੇ ਉੱਤੇ ਡਟੇ ਹੋਏ।